ਸਕਰੀਨ ਤੇ ਚੱਲ ਰਹੀਆਂ ਤਸਵੀਰਾਂ 'ਚ ਤੁਸੀਂ ਇੱਟਾਂ ਰੋੜਿਆਂ ਦੇ ਨਾਲ ਇੱਕ ਘਰ ਭਰਿਆ ਦੇਖ ਰਹੇ ਹੋ ਤੇ ਘਰ ਦੇ ਵਿੱਚ ਪਿਆ ਇੱਕ ਇੱਕ ਸਮਾਨ ਚਕਨਾ ਚੂਰ ਹੋ ਗਿਆ। ਇਹ ਸੀਨ ਕਿਸੇ ਫਿਲਮੀ ਸੀਨ ਤੋਂ ਘੱਟ ਨਹੀਂ, ਜਾਂ ਜੇਕਰ ਤੁਸੀਂ ਇਹ ਵੀ ਅੰਦਾਜ਼ਾ ਲਗਾ ਰਹੇ ਹੋ ਕਿ ਇਹਨਾਂ ਦੇ ਘਰ ਦੀ ਕੋਈ ਕੰਧ ਡਿੱਗ ਪਈ ਹੋਣੀ ਆ, ਪਰ ਤੁਸੀਂ ਇੱਥੇ ਵੀ ਗਲਤ ਹੋ। ਦਰਅਸਲ ਇੱਥੇ ਨਿਆਣਿਆਂ ਨੇ ਗੁੰਡਾਗਰਦੀ ਕਰਵਾ ਦਿੱਤੀ। ਦੋ ਧਿਰਾਂ ਨੇ ਇੱਕ ਦੂਸਰੇ ਤੇ ਇੰਨੀਆਂ ਕੁ ਇੱਟਾਂ ਵਰਾ ਦਿੱਤੀਆਂ ਕਿ ਦੇਖਣ ਵਾਲੇ ਹੈਰਾਨ ਹੋ ਗਏ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਤਸਵੀਰਾਂ ਤੇ।
ਪੁਲਿਸ ਵੇਲਾ ਬੜਾ ਕੰਮ ਖਰੀ। ਹਾਂਜੀ, ਤੂੰ ਅੰਦਰ ਅੰਦਰ ਅੰਦਰ, ਬਾਹਰ ਨਹੀਂ ਨਿਕਲਣਾ। ਅੰਦਰ ਮਨਜੀਤ ਜਵਾਕ ਲੈ ਕੇ ਅੰਦਰ ਬੈ, ਬਾਹਰ ਨਹੀਂ ਨਿਕਲਣਾ। 100 ਦੇ ਮੈਂ ਲਾਇਆ, ਸਾਲੇ ਕੋਈ ਆਏ ਨਹੀਂ।
ਮਾਮਲਾ ਫਿਰੋਜ਼ਪੁਰ ਦੇ ਪਿੰਡ ਲੂੰਬੜੀ ਵਾਲਾ ਮਰਲਿਆਂ ਤੋਂ ਇਹ ਸਾਹਮਣੇ ਆਇਆ, ਜਿੱਥੇ ਬੱਚਿਆਂ ਦੇ ਵਿਵਾਦ ਨੂੰ ਲੈ ਕੇ ਇੱਟਾਂ ਰੋੜੇ ਤੇ ਕਿਰਪਾਨਾਂ ਚੱਲੀਆਂ, ਜਿਸ ਦੇ ਵਿੱਚ ਦੋ ਧਿਰਾਂ ਦੇ 5 ਤੋਂ 6 ਲੋਕ ਜ਼ਖਮੀ ਹੋ ਗਏ ਨੇ। ਇਸ ਸੰਬੰਧੀ ਜਦੋਂ ਪੀੜਤ ਪਰਿਵਾਰ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਗਲੀ ਦੇ ਵਿੱਚੋਂ ਬੱਚੇ ਲੰਘ ਰਹੇ ਸੀ ਤਾਂ ਗੁਆਂਢੀਆਂ ਵੱਲੋਂ ਬੱਚਿਆਂ ਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਜਦ ਇਹਨਾਂ ਵਿਅਕਤੀ ਨੂੰ ਰੋਕਿਆ ਤਾਂ ਛੱਤ ਤੇ ਚੜ੍ਹ ਕੇ ਸਾਡੇ ਘਰ ਤੇ ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ ਅਤੇ ਘਰ ਦੇ ਸਮਾਨ ਦੀ ਭੰਨ ਤੋੜ ਵੀ ਕੀਤੀ ਹੈ ਅਤੇ ਪਾਣੀ ਵਾਲੀਆਂ ਟੈਂਕੀਆਂ ਤੱਕ ਤੋੜ ਦਿੱਤੀਆਂ ਤੇ ਡਾਂਗਾ ਸੋਟੇ ਤੇ ਕਿਰਪਾਨਾਂ ਨਾਲ ਹਮਲਾ ਕੀਤਾ, ਜਿਸ ਦੌਰਾਨ ਉਹ ਜ਼ਖਮੀ ਹੋ ਗਏ ਨੇ।
ਪਿੰਡ ਲੂੰਬੜੀ ਵਾਲਾ ਮਰਲੇ ਜੀ, ਜੱਗਾ ਮੇਰਾ ਨਾਮ ਆ, ਲੂੰਬੜੀ ਵਾਲੇ ਪਿੰਡ ਦੇ ਰਹਿਣ ਵਾਲਾ ਜੀ ਮੈਂ। ਕਾਰਨ ਬੱਚਿਆਂ ਦੀ ਲੜਾਈ ਹੋਈ ਸੀ ਜੀ, ਬੱਚਿਆਂ ਤੋਂ ਇੱਟਾਂ ਰੋੜੇ ਚੱਲੇ ਨੇ। ਸਾਡਾ ਬੱਚਾ ਇੱਕ 10ਵੀਂ ਕਲਾਸ 'ਚ ਪੜ੍ਹਦਾ, ਇੱਕ 9ਵੀਂ ਕਲਾਸ 'ਚ ਪੜ੍ਹਦਾ ਜੀ। ਇੱਕ ਰੰਗੂ ਨਾਂ ਦਾ ਹੈਗਾ 35 ਸਾਲ ਦਾ ਬੰਦਾ ਜੀ, ਉਹ ਸਾਡੇ ਬੱਚਿਆਂ 'ਤੇ ਗਲ ਪੈਂਦਾ ਜੀ। ਬੱਚਿਆਂ ਦੀ ਲੜਾਈ ਹੋਈ, ਉਹਨਾਂ ਦੇ ਬੱਚੇ ਵੀ ਉੱਥੇ ਸਕੂਲੇ ਪੜ੍ਹਦੇ ਜੀ। ਬੱਚਿਆਂ ਦੀ ਰੰਜਿਸ਼ ਹੈ, ਇੱਕ ਦੂਜੇ ਨਾਲ ਲੜਦੇ ਨੇ। ਇਹ ਸਾਡੇ ਬਾਹਰੋਂ ਬੰਦੇ ਇਹਨਾਂ ਨੇ ਅੱਗੇ ਵੀ ਇਹਨਾਂ ਨੇ ਲੜਾਈ ਸਾਡੇ ਨਾਲ ਕੀਤੀ, 30-35 ਬੰਦੇ ਲਿਆ ਕੇ ਇਹਨਾਂ ਲੜਾਈ ਕੀਤੀ ਜੀ। ਸਾਡੇ 'ਤੇ 25 ਦਾ ਪਰਚਾ ਪਾਇਆ ਜੀ। ਆਪੇ ਇਹਨਾਂ ਨੇ ਬਾਂਹ ਤੋੜ ਕੇ ਸਰਬਜੀਤ ਕੌਰ ਦੀ ਇਹਨਾਂ ਦਾਖਲ ਕਰਵਾਇਆ। ਜੇ ਸਾਡੇ ਨਾਲ ਲੜਾਈ ਹੁੰਦੀ ਤਾਂ ਅਸੀਂ ਕੋਈ ਦਾਖਲ ਨਾ ਹੁੰਦੇ, ਅਸੀਂ ਕੋਈ ਸਾਡਾ ਬੰਦਾ ਦਾਖਲ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਹੀ ਹੈ ਜੀ। ਹੁਣ ਵੀ 25 ਤਰੀਕ ਨੂੰ ਮੈਂ ਚੰਡੀਗੜ੍ਹ ਸੀ, ਮੇਰੀਆਂ ਲੋਕੇਸ਼ਨਾਂ ਚੈੱਕ ਕਰ ਲੈਣ। ਹਰਜਵੰਤ ਕੌਰ ਮੈਡਮ ਨੂੰ ਮੈਂ ਉੱਥੇ ਲੋਕੇਸ਼ਨ ਵੀ ਪਾਈ ਸੀ, ਚੰਡੀਗੜ੍ਹ ਸੀਗਾ। ਇਹਨਾਂ ਨੇ ਰਾਤ 9 ਵਜੇ ਦੇ ਤਕਰੀਬਨ ਪਿੰਡ ਹਮਲਾ ਬੋਲਤਾ, ਬਾਹਰੋਂ ਬੰਦੇ ਲਿਆ ਕੇ ਸਾਡੇ ਬੰਦੇ ਪੰਜਾਂ ਦੇ ਸੱਟਾਂ ਮਾਰੀਆਂ, ਇੱਕ ਦੇ ਬਾਂਹ ਵੀ ਰਾਜੂ ਦੀ ਤੋੜ ਦਿੱਤੀ ਗਈ ਹੈ ਜੀ। ਇੱਕ ਬੇਟੀ ਦਾ ਨਾਂ ਗਲਤ ਲੈ ਰਹੇ ਨੇ ਜੀ ਬੱਚਿਆਂ ਦਾ। ਇਹਨਾਂ ਦੀ ਬੇਟੀ ਹੈਗੀ ਆ ਜੀ ਸਾਨੀਆ, ਮੇਰਾ ਹੈਗਾ ਜੀ ਭਰਾ ਦਾ ਬੇਟਾ ਰਾਜਪਾਲ, ਉਹਦੇ ਨਾਲ ਉਹਦੇ ਸਰਬੰਧ ਆ ਜੀ। ਉਹ ਸਾਡੇ ਘਰੇ ਆ ਜਾਂਦੀ ਜੀ, ਕਈ ਯਾਰ ਉਹ ਘਰੋਂ ਲੈ ਕੇ ਗਏ ਨੇ ਜੀ, ਮੁੜ ਮੁੜ ਕੇ ਘਰੇ ਆਉਂਦੀ ਜੀ, ਮੈਂ ਇਹਦੇ ਨਾਲ ਵਿਆਹ ਕਰਾਉਣਾ ਜੀ।
ਰੰਜਿਸ਼ ਉਹ ਰੱਖਦੇ ਜੀ, ਇਹ ਸਾਡੇ ਗਲ ਪੈਂਦੇ ਜੀ, ਧਮਕੀਆਂ ਵੀ ਸਾਨੂੰ ਦਿੰਦੇ, ਸਾਡੇ ਮੁੰਡੇ ਰਾਜਪਾਲ ਨੂੰ ਵੀ ਧਮਕੀਆਂ ਦਿੰਦੇ ਜੀ ਅਸੀਂ ਮਾਰ ਦਿਆਂਗੇ ਜੀ। ਮੈਂ ਇਹ ਬੇਨਤੀ ਕਰਦਾ ਜੀ, ਜੇ ਕੱਲ੍ਹ ਨੂੰ ਮੁੰਡਾ ਸਾਡਾ ਮਾਰ ਦਿੱਤਾ ਗਿਆ, ਪਰਚਾ ਇਹਨਾਂ 'ਤੇ ਹੋਣਾ ਚਾਹੀਦਾ ਜੀ। ਜੋ ਵੀ ਹੋਈ ਕਾਰਵਾਈ ਇਹਨਾਂ 'ਤੇ ਪਾਵਾਂਗੇ ਜੀ ਅਸੀਂ।
ਜਸਵਿੰਦਰ ਕੌਰ ਜੀ।
ਅੰਦਰ ਕਿੱਥੋਂ ਦਾ ਰਹਿਣ ਵਾਲੇ?
ਜੀ, ਮੈਂ ਪਿੰਡ ਲੂੰਬੜੀ ਵਾਲੇ ਮਰਲਿਆਂ ਚੋਂ।
ਕੀ ਹੋਇਆ ਜਿਹੜੀ ਇੱਟਾਂ ਦੀ ਇੰਨੀ ਕੁ ਬਰਸਾਤ ਹੋਈ, ਕੀ ਕਾਰਨ ਹੋ?
ਵੀਰ ਜੀ, ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਘਰੇ ਰੋਟੀ ਲਾਉਂਦੀ ਪਈ ਸੀਗੀ। ਮੁੰਡੇ ਆਏ ਆ, ਕਹਿੰਦੇ ਵੀ ਚਾਚਾ ਆਪਣੇ ਗਲ ਪੈ ਗਏ ਆਣ ਕੇ। ਇੰਨੀ ਗੱਲ ਹੀ ਹਜੇ ਕਰਦੇ ਗਏ ਆ ਅਸੀਂ ਤਾਂ ਹਜੇ। ਮੈਨੂੰ ਮੁੰਡਾ ਨਾ ਮੇਰਾ ਦਿਓਰ ਖਿੱਚਦਾ ਬਬਲ ਤੇ ਮੇਰੇ ਇੱਟਾਂ ਵੱਜਣੀਆਂ ਸੀ, ਸੱਟ ਉਹਦੇ ਲੱਗ ਗਈ। ਤੇ ਇਹਨਾਂ ਨੇ ਸਾਹਮਣੇ ਸਰਜੀਤ ਏ, ਸਾਵਣ ਕੇ ਇਹਨਾਂ ਨੇ ਉਧਰ ਮੰਗੂ ਕੇ ਰੰਗਾ ਏ, ਹਾਂਜੀ ਰੰਗਾ ਏ, ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਭੱਜ ਕੇ ਆਪਦੇ ਅੰਦਰ ਵੜੀ ਆ, ਮੈਂ ਆਪਦੇ ਬੰਦੇ ਨੂੰ ਬਾਹਰ ਨਹੀਂ ਨਿਕਲ ਦਿੱਤਾ। ਇਹਨਾਂ ਨੇ ਜੋ ਸਾਡੇ ਘਰ ਦੀ ਤੋੜ ਭੰਨ, ਗਿੱਲਾ ਤੋਂ ਬੰਦੇ ਆਏ, ਰੱਜੀ ਵਾਲੇ ਆਏ, ਹਸਤੀ ਵਾਲੇ ਆਏ ਆ।
ਪਹਿਲਾਂ ਗਿੱਲਾ ਤੋਂ ਬੰਦੇ ਮੰਗਾਏ ਨਾ ਰੱਜੀ ਵਾਲੇ।
ਕਿੰਨੇ ਕੁ ਬੰਦੇ ਜਿਹੜੇ ਇੱਟਾਂ ਚਲਾਉਂਦੇ?
ਜਾਣੀ ਕਿ 40-50 ਬੰਦੇ ਸੀ ਜੀ।
ਇੰਨੀ ਕੁ ਬਰਸਾਤ ਹੋਈ ਇੱਟਾਂ ਦੀ?
ਹਾਂਜੀ, ਅਸੀਂ ਮਸਾਂ ਅਸੀਂ ਅੰਦਰ ਨਾ ਸਰ ਵੜਦੇ ਤੇ ਸਾਨੂੰ ਉਂਝ ਹੀ ਮਾਰ ਦੇਣਾ ਸੀ। ਸਾਡਾ ਇਹ ਮਸਲਾ ਕੋਈ ਹੱਲ ਕਰੇ ਜੇ, ਸਾਡੀ ਕੋਈ ਪੁਲਿਸ ਤੇ ਕਾਰਵਾਈ ਨਹੀਂ ਹੁੰਦੀ, ਕੋਈ ਸੁਣਦੀ ਨਹੀਂ।
ਜੰਡੇਰਾ ਚ ਪੰਚਾਇਤ ਦੇ ਬੰਦੇ ਆਏ ਨੇ।
ਜਨੇਰਾ ਤੋਂ ਪੰਚਾਇਤ ਦੇ ਬੰਦੇ ਸੱਦੇ ਆਣ ਕੇ, ਉਹ ਵੀ ਅੰਦਰ ਤੜ ਗਏ।
ਮੌਜੂਦਾ ਸਰਪੰਚ ਆਇਆ ਗਿਆ, ਉਹ ਵੀ ਅੰਦਰ ਤਾੜਿਆ ਗਿਆ ਜੀ, ਉਹਦੇ ਤੇ ਵੀ ਹਮਲਾ ਕੀਤਾ ਗਿਆ।
ਇਹਨਾਂ ਨੇ ਉਹਨਾਂ ਦਾ ਵੀ ਡਰ ਨਹੀਂ ਸਰ ਮੰਨਿਆ। ਇਹਨਾਂ ਨੇ ਉਹਨਾਂ ਦੇ ਬੈਠਾ ਵੀ ਉਹ ਵੀ ਸਾਡੇ ਅੰਦਰਾਂ 'ਚ ਵੜੇ ਰਹੇ ਆ ਤੇ ਉਹਨਾਂ ਦੇ ਵੀ ਇੱਟ ਵੱਜੀ ਆ ਤੇ ਉਹ ਮੁੜ ਕੇ ਸਾਨੂੰ ਪੁਲਿਸ ਨੇ ਆਣ ਕੇ ਅੰਦਰਾਂ 'ਚੋਂ ਕੱਢਿਆ ਏ।
ਉਹਦੇ ਵੀ ਇੱਟ ਪੈਰ ਤੇ ਵੱਜੀ।
ਨਹੀਂ ਤੇ ਇਹਨਾਂ ਨੇ ਸਾਨੂੰ ਸਾਰੀ ਰਾਤ ਨਹੀਂ ਸੀ ਅੰਦਰੋਂ ਨਿਕਲਣ ਦੇਣਾ।
ਕੀ ਵਜ੍ਹਾ ਕੀ ਸੀ ਜਿਹੜੀ ਇੱਟਾਂ ਚਲਾਉਣ ਦੀ, ਕੀ ਕਾਰਨ ਹੋ?
ਲੰਘਣ ਟੱਪਣ ਤੋਂ ਸਰ ਜੀ, ਹੁਣ ਵੀ ਆਂਦੇ ਅਸੀਂ ਉਸ ਗਲੀ ਦੇ ਵਿੱਚ ਲੰਘਣ ਦੇਣਾ, ਜਵਾਕਾਂ ਤੋਂ ਲੜਾਈ ਚੱਲੀ ਆਉਂਦੀ ਆ, ਇਹ ਉਹੀ ਸਾਡੇ ਨਾਲ ਵੈਰ ਕੱਢੀ ਆਉਂਦੇ ਆ।
ਮੇਰਾ ਨਾਂ ਰਾਜੂ ਹੈ ਜੀ।
ਰਾਜੂ, ਕਿੱਥੋਂ ਦੇ ਰਹਿਣ ਵਾਲੇ?
ਇਹ ਪਿੰਡ ਲੂੰਬੜੀ ਵਾਲੇ ਦੇ ਕੋਲ ਪਲਾਟਾਂ 'ਚ।
ਹਾਂਜੀ, ਕੀ ਹੋਇਆ ਜਿਹੜੀ ਲੜਾਈ ਝਗੜਾ ਹੋਇਆ, ਇੱਟ ਰੋੜਾ ਚੱਲਿਆ ਇੱਕ ਦੂਜੇ ਦੇ, ਕੀ ਕਰ
ਮਾੜੀ ਜਿਹੀ ਗੱਲ ਤੋਂ ਜੀ ਉਹਨਾਂ ਜਨਾਬ ਵੀ ਰਾਤ ਨੂੰ ਅਸੀਂ ਤਾਂ ਰੋਟੀ ਪਾਣੀ ਖਾਂਦੇ ਸੀ ਤੇ ਲੜਾਈ ਹੋਈ ਤੇ 6-7 ਦਿਨ ਹੋ ਗਏ ਨੇ, ਤੇ ਅਸੀਂ ਤਾਂ ਕਿਹਾ ਵੀ ਚਲੋ ਕੋਈ ਨਹੀਂ, ਜਵਾਕ ਜਵਾਕ ਲੜੇ ਕੋਈ ਚੱਕਰ ਨਹੀਂ।
ਹੂੰ।
ਉਹ ਅਸੀਂ ਤਾਂ ਰੋਟੀ ਖਾਂਦੇ ਪਏ ਤੇ ਉਹਨਾਂ ਆਣ ਕੇ ਹਮਲਾ ਹਮਲਾ ਹੀ ਕਰਤਾ। ਉਹ ਪਾਸਿਓਂ ਬੰਦੇ ਮੰਗਾਏ ਤੇ ਮੰਗਾਏ ਜਦੋਂ ਪਾਸੇ ਬੰਦੇ ਤਾਂ ਅਸੀਂ ਤਾਂ ਜਵਾਕਾਂ ਨੂੰ ਬਚਾਉਂਦੇ ਬਚਾਉਂਦੇ ਤਾਂ ਰਾੜਾ ਮਾਰ ਮਾਰ ਕੇ ਮੁਸਤਫੇ ਮੇਰਾ ਡੋਲਾ ਤੋੜਤਾ ਜੀ ਉਹਨਾਂ। ਤੇ ਬਾਕੀ ਸਾਡੇ 3-4 ਜਣੇ ਸਿਰ ਸੁਰ ਪਾੜ ਗਏ ਨੇ। ਇੱਟ ਰੋੜਾ ਉਹਨਾਂ ਬਹੁਤ ਚਲਾਇਆ, ਅੰਦਰ ਹੀ ਤੜ ਗਿਆ ਬੰਦੇ ਸਾਡੇ। ਇੱਟ ਰੋੜਾ ਬਹੁਤ ਚਲਾਇਆ, ਜਾ ਕੇ ਵੇਖ ਵੀ ਸਕਦੇ ਇੱਟ ਰੋੜਾ ਕਿੰਨਾ ਚਲਾਇਆ।
ਕਿੰਨੀ ਕੁ ਇੱਟ ਰੋੜੇ ਦੀ ਬਰਸਾਤ ਹੋਈ?
ਬਹੁਤ ਜ਼ਿਆਦਾ ਹੋਈ ਜੀ। ਉਹ ਘੱਟੋ ਘੱਟ 30-35 ਜਣੇ ਉੱਪਰ ਛੱਤਾਂ 'ਤੇ ਚੜ੍ਹ ਗਏ, ਤਾਂ ਅਸੀਂ 6-7 ਜਣੇ ਸਾਡੇ ਵੱਸੋਂ ਗੱਲ ਬਾਹਰ ਹੋ ਗਏ। ਫਿਰ ਉਦੋਂ ਫਿਰ ਸੱਟਾਂ ਸੁੱਟਾਂ ਲੱਗ ਗਈਆਂ ਤਾਂ ਅਸੀਂ ਫਿਰ ਪਿਛਾਂਹ ਹਟ ਗਏ ਤੇ ਫਿਰ ਇੱਟ ਰੋੜਾ ਘਰਾਂ 'ਚ ਚਲਾਈ ਗਿਆ, ਉਹ ਸਾਰੀ ਰਾਤ ਹੀ ਚਲਾਈ ਗਏ।
ਇਹ ਕਿੰਨੇ ਕੁ ਜਿਹੜੇ ਜ਼ਖਮੀ ਹੋਏ ਇੱਟ ਰੋੜੇ ਨਾਲ?
ਸਾਡੇ ਹੋਏ ਨੇ ਜੀ 5 ਜਣੇ ਆ ਅਸੀਂ।
ਪੰਜ ਜਣੇ ਜ਼ਖਮੀ ਹੋਏ।
ਮੇਰੇ ਜ਼ਿਆਦਾ ਸੱਟ ਲੱਗ ਗਈ, ਮੇਰੇ ਉਹਨਾਂ ਰਾੜਾ ਰੂੜਾ ਮਾਰ ਗਿਆ, ਡੋਲਾ ਤੋੜਤਾ ਜੀ।
ਹਾਂ।
6-7 ਜਣੇ ਗਲ ਪੈ ਗਏ ਆਣ ਕੇ ਮੇਰੇ ਘਰੇ ਦੇ।
ਕੀ ਗੱਲ ਕੀ ਹੋਈ ਜਿਹੜੀ ਲੜਾਈ ਝਗੜਾ?
ਗੱਲ ਮਾੜੀ ਜਿਹੀ ਜਵਾਕ ਜਵਾਕ ਲੜੇ ਕਿਤੇ ਸਕੂਲੇ।
ਬੱਚਿਆਂ ਨੂੰ ਲੈ ਕੇ ਹੋਈ?
ਹਾਂ, ਬੱਚੇ ਹੀ ਲੜੇ ਨੇ ਸਕੂਲੇ ਕਿਤੇ, ਮਾੜੇ ਨਿੱਕੇ ਨਿੱਕੇ ਨੇ, ਤੇ ਉਹਨਾਂ ਤੋਂ ਗੱਲ ਵਧੀ ਏ ਤੇ ਇੱਥੋਂ ਉਹਨਾਂ ਰਿਸ਼ਤੇਦਾਰਾਂ ਦੇ ਸੱਦ ਲਏ ਤੇ ਇੱਥੋਂ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੀ। ਰੋੜਾ ਚਲਾਉਣਾ ਸ਼ੁਰੂ, ਬਨੇਰੇ ਭੰਨ ਭੰਨ ਕੇ ਆਪਦੇ ਸਾਡੇ ਘਰਾਂ 'ਚ ਸੱਟੇ ਜੀ।
ਕਿੰਨੀ ਕੁ ਗੁੰਡਾਗਰਦੀ ਹੋਈ?
ਬਹੁਤ ਜ਼ਿਆਦਾ ਹੋਈ ਹੈ ਜੀ ਇੰਨੀ।
ਸਮਾਨ ਵੀ ਭੰਨ ਤੋੜ ਹੋਈ?
ਹਾਂਜੀ, ਇਸ ਮੋਟਰਸਾਈਕਲ ਭੰਨੇ ਗਏ, ਟੈਂਕੀਆਂ ਭੰਨੀਆਂ ਗਈਆਂ, ਸ਼ੀਸ਼ੇ ਬਾਰੀਆਂ ਭੰਨਤੀਆਂ ਜੀ। ਉਹਨਾਂ ਦੁਕਾਨ ਵੀ ਲੁੱਟ ਲਈ ਸਾਡੀ।
ਦੁਕਾਨ ਸੀ ਚਾਚੇ ਕੀ, ਉਹ ਵੀ ਲੁੱਟੀ ਗਈ, ਪੈਸੇ ਵੀ, ਦੁਕਾਨ 'ਚ ਸੌਦਾ ਵੀ ਕੱਢ ਲਿਆ ਜੀ। ਤਾਂ ਅੰਦਰਾਂ 'ਚ ਵੜ ਗਿਆ ਜੀ, ਜਨਰੇਟਰ ਉਹਦਾ ਬਹੁਤ ਚੱਲਦਾ ਪਿਆ ਸੀਗਾ ਜੀ। ਸਾਡੇ ਵੱਸੋਂ ਗੱਲ ਬਾਹਰ ਹੋ ਗਈ, ਫਿਰ ਅਸੀਂ ਤਾਂ ਅੰਦਰਾਂ 'ਚ ਵੜ ਗਏ।
ਹੁਣ ਕੀ ਮੰਗਦੇ ਤੁਸੀਂ?
ਮੰਗ ਤਾਂ ਸਾਡੀ ਇਹ ਹੈ ਜੀ, ਇਨਸਾਫ ਚਾਹੀਦਾ ਸਾਨੂੰ ਜੀ।
ਉੱਥੇ ਹੀ ਪੁਲਿਸ ਵੱਲੋਂ ਪੀੜਤ ਦੇ ਬਿਆਨ ਦਰਜ ਕਰਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ 11 ਜਾਣਿਆਂ ਦੇ ਉੱਤੇ ਮਾਮਲਾ ਦਰਜ ਕਰ ਲਿਆ।
ਇਹ 25 ਜੁਲਾਈ ਦੀ ਗੱਲ ਹੈ, ਰਾਤ ਨੂੰ 9-10 ਵਜੇ ਸਾਡੇ ਕੋਲ ਰਾਜੂ ਪੁੱਤਰ ਸੋਹਨ, ਇਹਨਾਂ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ। 132 ਨੰਬਰ ਮੁਕੱਦਮਾ ਦਰਜ ਹੈ। ਇਹਨਾਂ ਦੇ ਘਰ ਦੂਜੀ ਪਾਰਟੀ ਦੇ ਜੀਤੇ ਹਰੀ 11-12 ਬੰਦੇ ਬੁੜੀਆਂ ਘਰ ਆਏ, ਇੱਟਾਂ ਰੋੜੇ ਚਲਾਏ, ਹਥਿਆਰ ਸੀ ਉਹਨਾਂ ਦੇ ਕੋਲ, ਬੇਸਬਾਲ ਵਗੈਰਾ, ਕਾਫੀ ਸਮਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਇਹਨਾਂ ਦੇ ਬੰਦੇ ਦੋ ਤਿੰਨ ਬੰਦਿਆਂ ਦੇ ਸੱਟਾਂ ਵੀ ਲੱਗੀਆਂ। ਇਹਨਾਂ ਦਾ ਕੋਈ ਪੁਰਾਣਾ ਰੌਲਾ, ਇਹਨਾਂ ਦੇ ਕੋਈ ਲੜਕੀ ਦੂਜੀ ਪਾਰਟੀ ਦੇ ਬੰਦੇ ਲੈ ਗਏ ਸੀ, ਉਹਨਾਂ ਨੇ ਵਾਪਸ ਨਹੀਂ ਕੀਤੀ। ਪਹਿਲਾਂ ਪੰਚਾਇਤੀ ਤੌਰ ਤੇ ਕੋਸ਼ਿਸ਼ ਕਰਦੇ ਰਹੇ, ਬਟ ਉਹਨਾਂ ਨੇ ਵਾਪਸ ਨਹੀਂ ਕੀਤੀ। ਇਸੇ ਗੱਲ ਤੋਂ ਇਹਨਾਂ ਦੀ ਰੰਜਿਸ਼ ਵੱਧਦੀ ਗਈ ਤੇ ਲੜਾਈ ਝਗੜਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਨਵੈਸਟੀਗੇਸ਼ਨ 'ਚ ਦੇਖ ਰਹੇ ਹਾਂ, ਜਿਹਦਾ ਵੀ ਕੋਈ ਕਸੂਰ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਖੈਰ, ਦੱਸ ਦਈਏ ਕਿ ਸਾਰੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾ ਦਿੱਤਾ ਗਿਆ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ। ਖੈਰ, ਦੇਖਣਾ ਹੋਵੇਗਾ ਕਿ ਇਸ ਘਟਨਾ ਨੂੰ ਲੈ ਕੇ ਦੂਜੀ ਧਿਰ ਦਾ ਕੀ ਕਹਿਣਾ ਹੋਵੇਗਾ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।